ਇਹ ਜੇਕਰ ਹੁੰਦਾ ਹੈ ਕਿ ਭਾਈ ਮਾਨ ਸਿੰਘ ਜੀ ਫੱਟ ਤਾਂ ਏਡੇ ਵੱਡੇ ਲੱਗੇ ਸੀਗੇ ਸ਼ਰੀਰ ਤਾਂ ਭਾਵੇਂ ਤਿਆਗ ਹੀ ਦਿੱਤਾ ਹੁੰਦਾ ਪਰ ਸਾਥ ਸੰਗਤ ਜੀ ਜਿਹੜੇ ਸਿੰਘ ਸ਼ਹੀਦ ਹੋ ਗਏ ਸੀ ਨਾ ਉਹ ਭਾਈ ਮਾਨ ਸਿੰਘ ਨੂੰ ਕਹਿੰਦੇ ਸੀ ਭਾਈ ਮਾਨ ਸਿੰਘ ਉਹਨਾਂ ਚਿਰ ਸ਼ਰੀਰ ਨਾ ਛੱਡੀ ਜਿੰਨਾ ਚਿਰ ਵਦਾਵਾ ਨਹੀਂ ਪੜਵਾ ਲੈਂਦਾ ਕਿਉਂਕਿ ਗੁਰੂ ਸਾਹਿਬ ਤੋਂ ਬੇਮਖੋਣੇ ਕਰਕੇ ਸੀ ਹੁਣ ਹੋਰ ਕਿਸੇ ਜਿਹੜਾ ਸਨਮੁਖ ਤਾਂ ਹੈਗੇ ਨਹੀਂ ਇਸ ਕਰਕੇ ਸੱਚਖੰਡ ਦਾ ਬੂਹਾ ਦਰਵਾਜ਼ਾ ਖੁੱਲਾ ਨਹੀਂ ਮਿਲਦਾ ਬੇਮਖੋੜ ਕਰਕੇ ਸਾਨੂੰ ਸੱਚਖੰਡ ਦੇ ਅੰਦਰ ਨਹੀਂ ਜਾਣ ਦਿੱਤਾ ਜਾਂਦਾ ਤੋ ਸਤਿਗੁਰੂ ਜੀ ਦੇ ਸਾਨੂੰ ਹੁਣ ਸਨਮੁਖ ਕਰਦੇ ਧਰਮ ਯੁੱਧ ਵਿੱਚ ਸ਼ਹੀਦ ਹੋਏ ਐ ਇਸ ਕਰਕੇ ਹੋਰ ਥਾਂ ਤਾਂ ਅਸੀਂ ਜਾਣ ਹੀ ਨਹੀਂ ਸਕਦੇ ਸੱਚੇ ਪਾਤਸ਼ਾਹ ਜੀ ਮਹਾਰਾਜ ਦੇ ਸਨਮੁਖ ਕਰਕੇ ਸਾਨੂੰ ਤੋ ਆਪ ਦੇ ਪ੍ਰਾਣ ਤੇ ਆ ਗਏ ਭਾਈ ਮਾਹ ਸਿੰਘ ਜੀ ਸਹਿਕਰੇ ਸੀਗੇ ਸੱਚੇ ਪਾਤਸ਼ਾਹ ਜੀ ਮਹਾਰਾਜ ਆਪ ਦੇ ਕੋਡੇ ਤੇ ਸਤਿਗੁਰੂ ਨੇ ਭਾਈ ਮਾਹ ਸਿੰਘ ਦਾ ਸੀਸ ਰੱਖਿਆ ਸਾਧ ਸੰਗਤ ਜੀ ਜਿਨ ਨੂੰ ਅੰਤਮ ਸੁਵਾਸ ਲੈਣ ਲੱਗਿਆਂ ਬਾਜਾਂ ਵਾਲੇ ਸਤਿਗੁਰੂ ਦਾ ਪਵਿੱਤਰ ਮੁਖਾਰਬੇਨ ਦਿਸਦਾ ਹੋਵੇ ਸੱਚੇ ਬਾਦਸ਼ਾਹ ਜੀ ਮਹਾਰਾਜ ਦੇ ਪਿਆਰ ਭਰੇ ਨੇਤਰਾਂ ਦਾ ਦਰਸ਼ਨ ਹੁੰਦਾ ਹੋਵੇ ਸੱਚੇ ਬਾਦਸ਼ਾਹ ਜੀ ਮਹਾਰਾਜ ਆਪ ਦੀ ਗੋਦ ਵਿੱਚ ਸੀਸ ਲੈ ਕੇ ਆਪ ਦੇ ਗਲ ਦੇ ਪੱਲੂ ਨਾਲ ਸੱਚੇ ਬਾਦਸ਼ਾਹ ਨੇ ਮੁਖ ਤੋਂ ਲਹੂ ਸਾਫ਼ ਕਰਦਿਆਂ ਹੋਇਆਂ ਗਰੀਬ ਨਵਾਜ਼ ਕਹਿੰਦੇ ਭਾਈ ਖਾਲਸਾ ਜੀ ਕੀ ਇੱਛਾ ਹੈ ਦੱਸ ਤੈਨੂੰ ਚਾਹੀਦਾ ਕੀ ਹੈ ਭਾਈ ਮਹਾ ਸਿੰਘ ਨੇ ਥਰਕਦੀ ਜ਼ੁਬਾਨ ਨਾਲ ਦੋਵੇਂ ਹੱਥ ਆਪਣੇ ਇਕੱਠੇ ਕਰਕੇ ਜੋੜਦੇ ਹੋਇਆ ਕਿਹਾ ਮਹਾਰਾਜ ਕਿਰਪਾ ਕਰੋ ਮਹਾਰਾਜ ਬਦਾਵਾ ਪਾੜ ਦਿਓ ਫਿਰ ਸੱਚੇ ਪਾਤਸ਼ਾਹ ਨੇ ਕਿਹਾ ਸੀ ਭਾਈ ਮਹਾਂ ਸਿੰਘ ਬਦਾਵਾ ਤਾਂ ਉਹਨਾਂ ਰਾਜਨੀਤਿਕ ਲੋਕਾਂ ਦਿੱਤਾ ਹੈ ਤੂੰ ਆਪਣੇ ਵਾਸਤੇ ਕੁਝ ਮੰਗ ਲੈ ਸੱਚੇ ਪਾਤਸ਼ਾਹ ਮਾਝੇ ਦੀ ਸਿੱਖੀ ਨੂੰ ਗੰਢ ਲਓ ਸੱਚੇ ਪਾਤਸ਼ਾਹ ਕਿਰਪਾ ਕਰੋ ਮਹਾਰਾਜ ਬਦਾਵਾ ਪਾੜ ਦਿਓ ਮੈਨੂੰ ਹੋਰ ਕੁਝ ਨਹੀਂ ਚਾਹੀਦਾ ਮਹਾਰਾਜ ਕਿਹਾ ਸੀ ਤੈਨੂੰ ਚਰਨਜੀਵੀ ਕਰ ਦਿੰਨੇ ਆ ਤੇਰੇ ਜ਼ਖਮ ਰਾਜੀ ਕਰ ਦਿੰਨੇ ਆ ਹੋਰ ਸੁੱਖ ਜਿਹੜਾ ਮੰਗ ਧਰਤੀ ਦਾ ਰਾਜ ਚਾਹੁੰਨਾ ਹੈ ਸਵਰਗ ਦਾ ਰਾਜ ਚਾਹੁੰਨਾ ਹੈ ਜੋ ਚਾਹੁੰਨਾ ਹੈ ਦੇ ਦੇ ਦਿੰਨੇ ਆ ਭਾਈ ਮਹਾਰਾਜ ਸਿੰਘ ਕਿਹਾ ਨਹੀਂ ਮਹਾਰਾਜ ਆਪ ਕਿਰਪਾ ਕਰਕੇ ਟੁੱਟੀ ਘੰਡ ਲਵ ਮਹਾਰਾਜ ਸਾਡੇ ਪੁਰਖਿਆਂ ਦਾ ਮਹਾਰਾਜ ਕੀਤਾ ਹੋਇਆ ਪ੍ਰਸ਼ਾਦ ਤੇ ਇਹਨਾਂ ਨਲਾਇਕ ਲੋਕਾਂ ਨੇ ਆਪ ਦੀ ਮਹਾਰਾਜ ਸਿੱਖੀ ਤੋਂ ਬੇਮੁਖ ਹੋ ਕਰਕੇ ਗਲਤੀ ਕੀਤੀ ਹੈ ਕਿਰਪਾ ਕਰੋ ਮਹਾਰਾਜ ਸਾਡੀ ਧਰਤੀ ਨੂੰ ਬਖਸ਼ ਲਓ ਨਹੀਂ ਤੇ ਦੇਖ ਲਓ ਮਾਝਾ ਬੇਮੁਖ ਹੋ ਜਾਣਾ ਸੀਗਾ ਇਹ ਭਾਈ ਮਹਾਰਾਜ ਸਿੰਘ ਦੀ ਕੁਰਬਾਨੀ ਹੈ ਭਾਈ ਮਹਾਰਾਜ ਸਿੰਘ ਦੇ ਸਾਧ ਸੰਗਤ ਜੀ ਦੇਖਦੇ ਹੁਆ ਸਤਿਗੁਰੂ ਜੀ ਨੇ ਆਪ ਦੇ ਕਮਰ ਕਸੇ ਚੋ ਬਦਾਵਾ ਕੱਢਿਆ ਗਰੀਬ ਨਿਵਾਸ ਸੱਚੇ ਪਾਤਸ਼ਾਹ ਜੀ ਮਹਾਰਾਜ ਨੇ ਦੇਖਦੇ ਹੁਆ ਭਾਈ ਮਾਹ ਸਿੰਘ ਦੇ ਸਾਹਮਣੇ ਉਹ ਬਦਾਵਾ ਪਾੜਿਆ ਤੇ ਹਜੂਰ ਨੇ ਟੁੱਟੀ ਗੰਢ ਲਈ ਸੱਚੇ ਪਾਤਸ਼ਾਹ ਕਹਿੰਦੇ ਭਾਈ ਮਾਹ ਸਿੰਘ ਤੂੰ ਤਨ ਹੈ ਆਪ ਦੇ ਵਾਸਤੇ ਨਹੀਂ ਮੰਗਿਆ ਸਿੱਖਾਂ ਵਾਸਤੇ ਮੰਗਿਆਈ ਸਤਿਗੁਰੂ ਪਾਤਸ਼ਾਹ ਜੀ ਮਹਾਰਾਜ ਟੁੱਟੀ ਗੰਢ ਨਹਾਰ ਗੋਪਾਲ ਸੱਚੇ ਪਾਤਸ਼ਾਹ ਜੀ ਮਹਾਰਾਜ ਨੇ ਇਹ ਵੀ ਨਹੀਂ ਉਸ ਸਮੇਂ ਵਿਚਾਰਿਆ ਕਿ ਪਹਿਲੋਂ ਇਹ ਲਿਖ ਕੇ ਕਿਉਂ ਗਏ ਆ ਰਾਜਨੀਤਿਕ ਸੱਚੇ ਬਾਦਸ਼ਾਹ ਜੀ ਮਹਾਰਾ ਹਿੱਡੇ ਦੇ ਆਲੂ ਔਗਣ ਨਹੀਂ ਚਿਤਾਰੇ ਤੇ ਹਜੂਰ ਨੇ ਉਹ ਵਦਾਵਾ ਪਾੜ ਦਿੱਤਾ ਜਦੋਂ ਵਦਾਵਾ ਪਾੜਿਆ ਸਤਗੁਰੂ ਜੀ ਦੀ ਗੋਦ ਵਿੱਚ ਹੀ ਭਾਈ ਮਹਾਂ ਸਿੰਘ ਨੇ ਆਖਰੀ ਸਾਹ ਲਿਆ ਤੇ ਸਾਧ ਸੰਗਤ ਜੀ ਉੱਥੇ ਆਪਣੇ ਸ਼ਰੀਰ ਨੂੰ ਜਦੋਂ ਤਿਆਗ ਦਿੱਤਾ ਲਖਸਰ ਸਾਹਿਬ ਦੇ ਪਾਵਨ ਸਥਾਨ ਤੇ ਪ੍ਰਕਰਮਾ ਤੋਂ ਸਾਧ ਸੰਗਤ ਜੀ ਅਜ ਤੋ ਕੋਈ 20-25 ਸਾਲ ਪਹਿਲਾਂ ਮੈਂ ਦਰਸ਼ਨ ਕੀਤੇ ਹੋਇਆ ਹੁਣ ਦਰਸ਼ਨ ਕੀਤੇ ਆ ਬਹੁਤ ਲੰਮਾ ਸਮਾਂ ਗੁਜ਼ਰ ਗਿਆ ਪ੍ਰਕਰਮਾਂ ਵਿੱਚ ਪਿੱਛੇ ਨੂੰ ਗੰਧ ਦੇ ਨਾਲੋਂ ਦਰਵਾਜ਼ਾ ਜਾਂਦਾ ਸੀ ਜਿੱਥੇ ਸ਼ਹੀਦਾਂ ਦਾ ਸਥਾਨ ਬਣਿਆ ਹੋਇਆ ਉਸ ਸਥਾਨ ਤੇ ਸ਼ਾਇਦ ਹੁਣ ਵਿੱਚ ਹੀ ਰਲਾ ਦਿੱਤਾ ਹੈ ਤੇ ਉਸ ਸਥਾਨ ਤੇ ਹਜ਼ੂਰ ਨੇ ਚਿਖਾ ਬਣਾ ਕਰਕੇ ਸਾਰੇ ਜਿੰਨੇ ਸਿੰਘ ਸੀਗੇ ਉਹਨਾਂ ਦੀ ਪਾਵਨ ਦੇਹਾਂ ਨੂੰ ਰੱਖ ਕਰਕੇ ਹਜ਼ੂਰ ਨੇ ਆਪਣੀ ਹਾਜ਼ਰੀ ਵਿੱਚ ਅੰਤਮ ਸੰਸਕਾਰ ਕਰਵਾਇਆ ਮਾਤਾ ਪਾਕ ਕੌਰ ਜੀ ਉਹਨਾਂ ਦੇ ਸਾਧ ਸੰਗਤ ਜੀ ਮਲਮ ਪੱਟੀ ਕੀਤੀ ਗਈ ਸ਼ਰੀਰ ਦੀ ਸੰਭਾਲ ਹੋਈ ਤੇ ਮਾਤਾ ਪਾਕ ਕੌਰ ਜੀ ਰਾਜੀ ਹੋਏ ਜਿਨ੍ਹਾਂ ਨੇ ਧਗੰਬਰ ਵਾਲੀ ਆਪ ਦੀ ਜ਼ਿੰਦਗੀ ਬਤੀਤ ਕੀਤੀ ਸਤਿਗੁਰੂ ਜੀ ਦੀਆਂ ਆਗਿਆ ਨਾਲ ਫਿਰ ਸਾਧ ਸੰਗਤ ਜੀ ਉਹਨਾਂ ਨੇ ਕਿਉਂਕਿ ਜਦੋਂ ਇਹ ਅਵਸਥਾ ਆ ਜਾਂਦੀ ਹੈ ਨਾ ਫਿਰ ਸਾਧ ਸੰਗਤ ਜੀ ਬਾਹਰੋਂ ਅੰਦਰੋਂ ਸਭ ਪਰਮੇਸ਼ਰ ਦਾ ਸਰੂਪ ਇੱਕ ਮਿਕ ਉਹਨਾਂ ਨੂੰ ਰਮਿਆ ਹੋਇਆ ਦਿਖਾਈ ਦੇਣ ਲੱਗ ਪੈਂਦਾ ਹੈ ਸਤਗੁਰੂ ਜੀ ਨੇ ਕਿਹਾ ਇਸ ਅਵਸਥਾ ਵਿੱਚ ਵੀ ਰਹਿਣਾ ਫਿਰ ਵੀ ਗੁਰਮਤ ਦਾ ਧਾਰਨੀ ਹੋ ਕਰਕੇ ਤੇ ਗੁਰਮਤ ਦੇ ਅਨੁਸਾਰ ਸਿੱਖਿਆ ਨੂੰ ਕਮਾਉਂਦੇ ਆਪ ਦਾ ਜੀਵਨ ਜਿਉਣਾ ਸਤਗੁਰੂ ਜੀ ਦੇ ਨਾਲ ਮਾਤਾ ਪਾਪੌਰ ਜੀ ਇੱਥੇ ਤੱਕ ਆਏ ਤੇ ਸਤਸੰਗਤ ਜੀ ਜੀਵਨ ਪ੍ਰਯੰਤ ਗੁਰੂ ਘਰ ਦੀ ਸੇਵਾ ਕਰਦਿਆਂ ਹੋਇਆ ਆਪ ਦਾ ਆਖਰੀ ਸਾਹ ਜਨਵਾੜੇ ਵਿਖੇ ਦੇਆ ਸ਼ਹੀਦਾਂ ਦੀ ਯਾਦ ਵਿੱਚ ਸਤਸੰਗਤ ਜੀ ਮੁਕਤਸਰ ਸਾਹਿਬ ਦੀ ਪਾਵਨ ਧਰਤੀ ਤੇ ਵੱਡੇ ਜੋੜ ਮੇਲੇ ਲੱਗਦੇ ਆ ਸਤਗੁਰੂ ਜੀ ਨੇ ਵਰਦ ਦਿੱਤਾ ਸੀ ਭਾਈ ਮਾਸਿਆ ਤੇਰੀ ਕੁਰਬਾਨੀ ਹੈ ਇੱਥੇ ਮੁਕਤਿਆਂ ਦੇ ਸਰੋਵਰ ਲੱਗ ਜਾਣਗੇ ਜਿਹੜਾ ਤੁਹਾਡੀ ਯਾਦ ਵਿੱਚ ਆ ਕਰਕੇ ਇੱਥੇ ਇਸ਼ਨਾਨ ਕਰੇਗਾ ਅਰਦਾਸ ਬੇਨਤੀ ਕਰੇਗਾ ਸੱਚੇ ਪਾਤਸ਼ਾਹ ਕਹਿੰਦੇ ਅਸੀਂ ਉਹਨੂੰ ਵੀ ਮੁਕਤ ਕਰ ਦਿਆ ਕਰਾਂਗੇ ਭਾਈ ਮਾਸਿਆ ਤੇਰੀ ਕੀ ਬਾਤ ਹੈ ਐਡੇ ਮੁਕਤਿਆਂ ਦੇ ਸਰੋਵਰ ਹਜ਼ੂਰ ਨੇ ਲਾ ਦਿੱਤੇ ਸੱਚੇ ਪਾਤਸ਼ਾਹ ਜੀ ਮਹਾਰਾਜ ਨੇ ਤੇ ਪੰਥ ਦੀ ਵੱਡੀ ਇਕੱਦਰਤਾ ਸਾਧ ਸੰਗਤ ਜੀ ਇਹ ਮਾਗ ਦੀ ਸੰਗRAND ਨੂੰ ਉਸ ਪਾਵਨ ਅਸਥਾਨ ਤੇ ਹੁੰਦੀ ਹੈ ਉਹ ਸ਼ਹੀਦਾਂ ਦੇ ਪਵਿੱਤਰ ਸਿਹਾੜੇ ਤੇ ਉਹਨਾਂ ਦੀ ਪਵਿੱਤਰ ਸ਼ਹਾਦਤ ਨੂੰ ਕੋਟੀ ਕੋਟੀ ਪ੍ਰਣਾਮ ਹੈ ਗਰੀਬ ਨਿਵਾਸ ਸੱਚੇ ਪਾਤਸ਼ਾਹ ਮਹਾਰਾਜ ਸਾਨੂੰ ਕਿਰਪਾ ਕਰਕੇ ਧਰਮ ਦੀ ਦਾਤ ਬਖਸ਼ਿਸ਼ ਕਰਨ